ਅਧਿਆਪਕ ਦਿਵਸ ਮੌਕੇ ਸਰਕਾਰੀ ਹਾਈ ਸਕੂਲ ਮਾਧੋਪੁਰ ਦੀ 30 ਸਾਲ ਬਾਅਦ ਕਰੀਬ 6 ਲੱਖ ਰੁਪਏ ਦੀ ਲਾਗਤ ਨਾਲ ਬਣੀ ਚਾਰਦੀਵਾਰੀ ਹਲਕਾ ਵਿਧਾਇਕ ਲਖਬੀਰ ਸਿੰਘ ਰਾਏ ਵੱਲੋਂ ਲੋਕ ਅਰਪਿਤ ਕੀਤੀ ਗਈ। ਇਸ ਦੇ ਨਾਲ ਹੀ ਇੰਟਰਲੋਕ ਟਾਈਲਾਂ ਨਾਲ ਤਿਆਰ ਕੀਤਾ ਗਿਆ ਸਕੂਲ ਅੰਦਰਲਾ ਰਸਤਾ ਵੀ ਵਿਦਿਆਰਥੀਆਂ ਨੂੰ ਸਮਰਪਿਤ ਕੀਤਾ ਗਿਆ। ਹਲਕਾ ਵਿਧਾਇਕ ਨੇ ਇਸ ਮੌਕੇ ਅਧਿਆਪਕ ਦਿਵਸ ਦੀ ਵਧਾਈ ਵੀ ਦਿੱਤੀ।
ਅੱਜ ਅਸੀਂ ਮਾਧੋਪੁਰ ਵਿਖੇ ਸਰਕਾਰੀ ਹਾਈ ਸਮਾਰਟ ਸਕੂਲ ਵਿਖੇ ਆਏ ਹਾਂ ਔਰ ਬੜੀ ਖੁਸ਼ੀ ਦੀ ਗੱਲ ਹੈ ਕਿ ਸਾਡੇ ਪ੍ਰਿੰਸੀਪਲ ਸਾਹਿਬ, ਸਾਡੇ ਆਮ ਆਦਮੀ ਪਾਰਟੀ ਦੇ ਲੀਡਰ ਸਾਹਿਬਾਨ, ਸਾਡੇ ਪ੍ਰਧਾਨ ਜੀ ਇੱਥੋਂ ਦੇ, ਜਿਨ੍ਹਾਂ ਦੀ ਮਿਹਨਤ ਦਾ ਸਦਕਾ ਇਹ ਕੰਮ ਹੋਇਆ। ਮੈਨੂੰ ਦੱਸਿਆ ਗਿਆ ਕਿ 30 ਸਾਲ ਬਾਅਦ, ਪ੍ਰਿੰਸੀਪਲ ਸਾਹਿਬ ਗੱਲ ਕਰ ਰਹੇ ਸੀ ਕਿ ਜਿਹੜੀ ਕੰਧ ਗਿਰੀ ਸੀ, 30 ਸਾਲ ਬਾਅਦ 6 ਲੱਖ ਦੀ ਗ੍ਰਾਂਟ ਨਾਲ ਬਣੀ ਹੈ। ਮੈਂ ਸਾਡੇ ਸਾਰੇ ਸਮੁੱਚੇ ਸਟਾਫ ਨੂੰ, ਸਾਡੇ ਪ੍ਰਧਾਨ ਜੀ ਨੂੰ ਔਰ ਨਗਰ ਵਾਸੀਆਂ ਨੂੰ, ਸਾਰੇ ਟੀਚਰ ਸਾਹਿਬਾਨ ਨੂੰ, ਬੱਚਿਆਂ ਨੂੰ ਵਧਾਈ ਦੇਣਾ ਕਿ ਜਿਹੜਾ ਇਹ ਕਾਰਜ 30 ਸਾਲ ਤੋਂ ਰੁਕਿਆ ਸੀ, ਪੂਰਾ ਹੋਇਆ। ਨਾਲ ਦੀ ਨਾਲ ਤੁਸੀਂ ਦੇਖਿਆ, ਇਹ ਜਿਹੜਾ ਰਸਤਾ ਜਾਂਦਾ, ਇਹ ਵੀ ਬਲੌਕ ਟਾਈਲ ਨਾਲ ਅਸੀਂ ਪੱਕਾ ਕੀਤਾ। ਸੋ ਮਾਨਯੋਗ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦੀ ਅਗਵਾਈ ਦੇ ਵਿੱਚ ਸਰਕਾਰ ਵਚਨਬੱਧ ਹੈ ਸਕੂਲਾਂ ਨੂੰ ਵਧੀਆ ਸਹੂਲਤਾਂ ਦੇਣ ਲਈ। ਸਾਡੇ ਸਕੂਲ ਨੇ ਜਿਹੜੇ ਹੁਣ ਸਮਾਰਟ ਸਕੂਲ ਨੇ, ਉਹ ਗਵਰਨਮੈਂਟ ਸਕੂਲਾਂ ਦੇ ਬਰਾਬਰ ਆ ਚੱਲੇ ਨੇ। ਅਸੀਂ ਪ੍ਰਿੰਸੀਪਲ ਸਾਹਿਬ ਖੜੇ ਨੇ ਸੰਗਤਪੁਰ ਸੋਢੀਆਂ ਦੇ, ਉੱਥੇ ਵੀ ਬਹੁਤ ਵਧੀਆ ਸਕੂਲ ਹੈ, ਇੱਥੇ ਵੀ ਵਧੀਆ ਸਕੂਲ ਹੈ। ਜੋ ਜੋ ਘਾਟਾ ਅਸੀਂ ਬਹੁਤ ਛੇਤੀ ਪੂਰਾ ਕਰਕੇ ਸਕੂਲਾਂ ਨੂੰ ਗਵਰਨਮੈਂਟ ਸਕੂਲਾਂ ਦੇ ਬਰਾਬਰ ਲੈ ਕੇ ਖੜਾ ਕਰਾਂਗੇ ਔਰ ਸਾਡੇ ਰਿਜ਼ਲਟ ਵੀ ਇਸ ਗੱਲ ਦਾ ਸਬੂਤ ਨੇ ਕਿ ਜਿਹੜੇ ਸਰਕਾਰੀ ਸਕੂਲ ਨੇ ਹੁਣ ਪ੍ਰਾਈਵੇਟ ਸਕੂਲਾਂ ਤੋਂ ਘੱਟ ਨੇ।